ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਸਾਡਾ ਇਸ ਚੈਨਲ ਤੇ ਫਸਟ ਵਲੌਗ ਹੈ ਜੀ ਤੇ ਇਹ ਵਲੌਗ ਫਰੀਦਕੋਟ ਤੋਂ ਸ੍ਰੀ ਮੁਕਤਸਰ ਸਾਹਿਬ ਜੀ ਦਾ ਸ਼ਾਰਟਕੱਟ ਜਿਹੜਾ ਰਾਹ, ਉਸ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ। ਜਿਸ ਜਿਸ ਤਰ੍ਹਾਂ ਆਪਾਂ ਪਹਿਲਾਂ ਫਰੀਦਕੋਟ ਤੋਂ ਕੋਟਕਪੂਰਾ ਵਾਇਆ ਸ੍ਰੀ ਮੁਕਤਸਰ ਸਾਹਿਬ ਨੂੰ ਜਾਂਦੇ ਸੀ, ਜਿਸ ਵਿੱਚ ਟਾਈਮ ਵੀ ਬਹੁਤ ਜ਼ਿਆਦਾ ਲੱਗਦਾ ਸੀ ਤੇ ਟ੍ਰੈਫਿਕ ਵੀ ਬਹੁਤ ਜ਼ਿਆਦਾ ਸੀ, ਪਰ ਇਹ ਰਸਤਾ ਬੜਾ ਹੀ ਆਸਾਨ ਰਸਤਾ ਹੈ ਜੀ। ਇਹ ਫਰੀਦਕੋਟ ਤੋਂ ਵਾਇਆ ਪਿੰਡਾਂ ਵਿੱਚ ਦੀ ਇਹ ਜਿਹੜਾ ਸ੍ਰੀ ਮੁਕਤਸਰ ਸਾਹਿਬ ਦਾ ਰਾਹ, ਜਿਸ ਵਿੱਚ ਟਾਈਮ ਵੀ ਘੱਟ ਲੱਗਾ ਤੇ ਜਿਹੜਾ ਰਾਹ ਵੀ ਬੜਾ ਸਾਫ਼ ਸੁਥਰਾ ਜੀ। ਇਹਦੇ ਬਾਰੇ ਤੁਹਾਨੂੰ ਅਸੀਂ ਅੱਗੇ ਦਿਖਾਉਣੇ ਆ ਜੀ ਵੀਡੀਓ ਦੇ ਵਿੱਚ। ਹਾਂਜੀ, ਫਰੀਦਕੋਟ ਸ਼ਹਿਰ ਤੋਂ ਨਿਕਲਦੇ ਸਾਰ ਹੀ ਜਿਹੜਾ ਪਹਿਲਾ ਪਿੰਡ ਹੈ ਜੀ, ਉਹ ਆਊਗਾ ਜੀ ਨਵਾਂ ਕਿਲ੍ਹਾ। ਇਹ ਨਵੇਂ ਕਿਲ੍ਹੇ ਵਾਲਾ ਜੋ ਤੁਸੀਂ ਦੇਖ ਰਹੇ ਹੋ ਰੋਡ ਹੈ ਜੀ, ਇਹ ਰੋਡ ਛਾਉਣੀ ਦੇ ਨਾਲ ਨਾਲ, ਜੋ ਫਰੀਦਕੋਟ ਦੀ ਛਾਉਣੀ ਹੈ ਉਸ ਦੇ ਨਾਲ ਨਾਲ ਜਾਊਗਾ ਜੀ, ਜੋ ਕਿ ਪਿੰਡ ਨਵੇਂ ਕਿਲ੍ਹੇ ਇਹ ਰੋਡ ਜਿਹੜਾ ਪਹੁੰਚੂਗਾ ਜੀ। ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਨਵਾਂ ਕਿਲ੍ਹਾ। ਨਵੇਂ ਕਿਲ੍ਹੇ ਤੋਂ ਅਗਲਾ ਜੋ ਪਿੰਡ ਆ ਦੂਜਾ ਪਿੰਡ ਸੁੱਖਣ ਵਾਲਾ ਜੀ, ਤੇ ਇਹ ਰੋਡ ਜਿਹੜਾ ਪਿੰਡ ਸੁੱਖਣ ਵਾਲੇ ਨੂੰ ਜਾ ਰਿਹਾ ਜੀ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਪਿੰਡ ਸੁੱਖਣ ਵਾਲਾ, ਤੇ ਸੁੱਖਣ ਵਾਲਾ ਪਿੰਡ ਵਿੱਚ ਵੜਦਿਆਂ ਆਪਾਂ ਨੂੰ ਜੋ ਖੱਬੇ ਹੱਥ ਆ ਪੈਟਰੋਲ ਪੰਪ ਮਿਲੂਗਾ, ਇੱਥੋਂ ਪਿੰਡ ਸੁੱਖਣ ਵਾਲਾ ਸ਼ੁਰੂ ਹੁੰਦਾ ਜੀ। ਹਾਂਜੀ ਦੋਸਤੋ, ਜਦੋਂ ਆਪਾਂ ਸੁੱਖਣ ਵਾਲਾ ਪਿੰਡ ਐਂਟਰ ਕਰਦੇ ਹਾਂ, ਇਹਦੀ ਬਾਹਰਲੀ ਫਿਰਨੀ ਤੇ ਜਿਹੜੀ ਇੱਕ ਖੱਬੇ ਹੱਥ ਜਿਹੜੀ ਇਹ ਸੜਕ ਜਾਂਦੀ ਹੈ ਜੀ, ਇਹ ਹਰੀਏ ਵਾਲੇ ਨੂੰ ਜਾਂਦੀ ਹੈ ਜੀ। ਤੇ ਜਿਹੜੀ ਸੜਕ ਆਪਾਂ ਜਾ ਰਹੇ ਹਾਂ ਜੀ, ਇਹ ਸੜਕ ਪਿੰਡ ਡੋਕ ਨੂੰ ਜਾਂਦੀ ਹੈ ਜੀ। ਪਰ ਜੇ ਕੋਈ ਵੀਰ ਉਸ ਹਰੀਏ ਵਾਲੀ ਸੜਕ ਤੇ ਪੈ ਜਾਵੇ ਤਾਂ ਪਿੰਡ ਦੀ ਉੱਪਰੋਂ ਫਿਰਨੀ ਦੇ ਉੱਪਰੋਂ ਆਣ ਕੇ ਜਿਹੜੀ ਇਹ ਡੋਕ ਪਿੰਡ ਨੂੰ ਜਾਂਦੀ ਸੜਕ ਆ, ਇਹਦੇ ਨਾਲ ਮਿਲ ਜਾਂਦੀ ਹੈ ਜੀ। ਇਸ ਤੋਂ ਅਗਲਾ ਪਿੰਡ ਹੈ ਜੀ ਜਿਹੜਾ ਡੋਕ ਆ ਜੀ, ਉਹ ਤੁਹਾਨੂੰ ਦਿਖਾਉਣੇ ਆ ਜੀ।
ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਡੋਕ ਜੀ। ਤੇ ਡੋਕ ਪਿੰਡ ਪਹੁੰਚ ਕੇ ਆਪਾਂ ਫਿਰਨੀ ਫਿਰਨੀ ਜਾ ਕੇ ਜੀ ਪਿੰਡ ਦੇ ਦੂਸਰੇ ਪਾਸੇ ਜੋ ਪਿੰਡ ਭੰਗਿਆਣੇ ਨੂੰ ਸੜਕ ਜਾਂਦੀ ਹੈ ਜੀ, ਉਸ ਸੜਕ ਜਾਣਾ ਜੀ। ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭੰਗਿਆਣਾ। ਭੰਗਿਆਣਾ ਪਿੰਡ ਟੱਪਣ ਤੋਂ ਬਾਅਦ ਮੇਨ ਇੱਕ ਰੋਡ ਆਉਂਦਾ ਜੀ, ਜਿਹੜਾ ਕਿ ਫਿਰੋਜ਼ਪੁਰ ਤੋਂ ਸਾਦਿਕ ਵਾਇਆ ਸ੍ਰੀ ਮੁਕਤਸਰ ਸਾਹਿਬ ਪਹੁੰਚਦਾ ਜੀ। ਇਹ ਰੋਡ ਜੋ ਫਿਰੋ।